ਘਰ ਦੇ ਬਹੁਤ ਹਾਲਾਤ ਮਾੜੇ। ਤੇ ਅਸੀਂ ਤੇ ਜਿਸ ਤਰ੍ਹਾਂ ਡੰਗੋ ਡੰਗ ਲਿਆ ਕੇ ਟਾਈਮ ਪਾਸ ਕਰਦੇ ਆਂ, ਘਰਾਂ ਦੇ ਕੰਮ ਕਰਦੇ ਆਂ। ਡੈਡੀ ਇਹਨਾਂ ਦਾ ਕਦੋਂ ਦਾ ਪੂਰਾ ਹੋਇਆ, ਬੜਾ ਚਿਰ ਹੋ ਗਿਆ। ਨਸ਼ਿਆਂ 'ਚ ਪਿਆ ਏ।
ਜੀ।
ਉਹ ਵੀ ਨਹੀਂ ਕੁਛ ਸਾਨੂੰ ਤੇ ਦਿੰਦਾ ਲੈਂਦਾ ਨਹੀਂ, ਉਹ ਤੇ ਸਾਡੇ ਕੋਲੋਂ ਮੰਗਦਾ।
ਜੀ।
ਨਾ ਜੀ ਨਾ, ਕੋਈ ਰਿਸ਼ਤੇਦਾਰ ਨਹੀਂ, ਕੋਈ ਮੇਰਾ ਭੈਣ ਨਹੀਂ, ਕੋਈ ਭਰਾ ਨਹੀਂ, ਕੋਈ ਹਾਲਾਤ 'ਚ ਨਹੀਂ ਬੌੜੇ। ਪਤੀ ਦੀ ਮੌਤ ਨੂੰ ਤੇ 22-23 ਸਾਲ ਹੋ ਗਿਆ।
ਵੀਰ ਜੀ, ਵੀਰ ਸਾਡਾ ਨਸ਼ੇ ਪੱਤੇ ਬੜੇ ਕਰਦਾ।
ਅੱਛਾ ਜੀ।
ਮੈਂ ਕਰਦੀ ਪੰਜਾਂ ਘਰਾਂ ਦਾ ਕੰਮ।
ਜੀ।
ਮੈਂ ਜਿਹੜਾ ਹੀ ਪੈਸਾ ਲਿਆਉਂਦੀ ਆ, ਉਹ ਰਾਹ 'ਚੋਂ ਪਹਿਲਾਂ ਹੀ ਘੇਰ ਲੈਂਦਾ।
ਸੰਗਤ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੇ ਤੇ ਵੱਧ ਤੋਂ ਵੱਧ ਯੋਗਦਾਨ ਪਾ ਕੇ ਤੇ ਜਿਹੜੇ ਇਸ ਬੇਟੀ ਦੇ ਕਾਰਜ ਨੇ ਰਾਸ ਆ ਜਾਣ।
ਅੰਮ੍ਰਿਤਸਰ ਦੇ ਚਾਟੀਵਿੰਡ ਪਿੰਡ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਅਤੇ ਘਰ ਦੇ ਵਿੱਚ ਧੀ ਦਾ ਵਿਆਹ ਰੱਖਿਆ ਹੋਇਆ ਹੈ ਅਤੇ ਪਰਿਵਾਰ ਦੇ ਹਾਲਾਤ ਜੋ ਨੇ ਉਹ ਤਸਵੀਰਾਂ ਬਿਆਨ ਕਰ ਰਹੀਆਂ ਨੇ। ਜੀ ਹਾਂ, ਇਸ ਭੈਣ ਦਾ ਵੀਰ ਹੈ ਜਿਹੜਾ ਉਹ ਨਸ਼ੇ ਕਰਦਾ ਹੈ ਅਤੇ ਘਰ ਆ ਕੇ ਇਹਨਾਂ ਨੂੰ ਤੰਗ ਪਰੇਸ਼ਾਨ ਕਰਕੇ ਪੈਸਿਆਂ ਦੀ ਮੰਗ ਕਰਦਾ ਹੈ ਅਤੇ ਅੱਜ ਤੋਂ ਮਹਿਜ਼ 15 ਦਿਨ ਬਾਅਦ ਜਿਹੜਾ ਹੈ ਉਹ ਇਸ ਧੀ ਦਾ ਘਰ ਦੇ ਵਿੱਚ ਵਿਆਹ ਰੱਖਿਆ ਹੋਇਆ ਤੇ ਤੁਹਾਡੀ ਜ਼ਰੂਰਤ ਹੈ, ਜਿੰਨੇ ਵੀ ਦਾਨੀ ਸੱਜਣ ਇਸ ਵੀਡੀਓ ਨੂੰ ਦੇਖ ਰਹੇ ਨੇ, ਇਹ ਲੋੜਵੰਦ ਪਰਿਵਾਰ ਹੈ। ਨੰਬਰ ਵੀ ਸਾਂਝਾ ਕਰਾਂਗੇ, ਪਹਿਲਾਂ ਪਰਿਵਾਰ ਦੇ ਨਾਲ ਗੱਲਬਾਤ ਕਰਾਉਂਦੇ ਆ ਤੁਹਾਡੀ ਕਿ ਇਹ ਉਹ ਭੈਣ ਹੈ ਜਿਸ ਦਾ ਵਿਆਹ ਹੈ 22 ਅਗਸਤ ਨੂੰ, 22-23 ਅਗਸਤ ਦਾ ਵਿਆਹ ਹੈ ਘਰ ਦੇ ਵਿੱਚ, ਲੇਕਿਨ ਨਾ ਤੇ ਉਹਨਾਂ ਨੇ ਕੁਝ ਵਿਆਹ ਵਾਸਤੇ ਖਰੀਦਿਆ ਹੈ ਅਤੇ ਨਾ ਹੀ ਖਰੀਦਣ ਜੋਗੇ ਹੈਗੇ ਨੇ ਉਹ, ਕਿਉਂਕਿ ਉਹਨਾਂ ਦੇ ਘਰ ਦੇ ਹਾਲਾਤ ਜਿਹੜੇ ਨੇ ਉਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਅਤੇ ਸਿਰ ਤੇ ਜਿਹੜਾ ਪਿਤਾ ਦਾ ਵੀ ਸਾਇਆ ਨਹੀਂ ਹੈ। ਸਾਡੇ ਨਾਲ ਮੌਜੂਦ ਹੈ, ਮਾਤਾ ਜੀ ਨਾਲ ਗੱਲਬਾਤ ਕਰਦੇ। ਮਾਤਾ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ ਹੈ ਜੀ?
ਨਾਮ ਚਾਟੀਵਿੰਡ ਪਿੰਡ ਆ ਜੀ।
ਜੀ।
ਤੇ ਮਰੀਕ ਕੌਰ ਮੇਰਾ ਨਾਂ ਹੈ।
ਮਾਤਾ ਜੀ, ਘਰ ਦਾ ਗੁਜ਼ਾਰਾ ਕਿਵੇਂ ਹੁੰਦਾ ਜੀ?
ਘਰ ਦੇ ਬਹੁਤ ਹਾਲਾਤ ਮਾੜੇ ਪੁੱਤ।
ਅੱਛਾ ਜੀ।
ਤੇ ਅਸੀਂ ਤੇ ਜਿਸ ਤਰ੍ਹਾਂ ਡੰਗੋ ਡੰਗ ਲਿਆ ਕੇ ਟਾਈਮ ਪਾਸ ਕਰਦੇ ਆਂ, ਘਰਾਂ ਦੇ ਕੰਮ ਕਰਦੇ ਆਂ।
ਜੀ।
ਤੇ ਡੈਡੀ ਇਹਨਾਂ ਦਾ ਕਦੋਂ ਦਾ ਪੂਰਾ ਹੋਇਆ, ਬੜਾ ਚਿਰ ਹੋ ਗਿਆ।
ਅੱਛਾ ਜੀ।
ਤੇ ਵਕਤਾਂ ਨਾਲ ਹੀ ਪਾਲੇ ਆ।
ਜੀ।
ਤੇ ਹੁਣ ਇਹਦਾ ਧੀ ਦਾ ਵਿਆਹ ਵਾ।
ਜੀ।
ਤੇ ਜੋ ਵੀ ਮਦਦ ਵੀ ਸਾਨੂੰ ਹਰ ਇੱਕ ਚੀਜ਼ ਚਾਹੀਦੀ ਆ।
ਅੱਛਾ ਜੀ। ਮਾਤਾ ਜੀ, ਮਾਤਾ ਜੀ, ਮੈਂ ਪੁੱਛਣਾ ਚਾਹਾਂ, ਮਾਤਾ ਜੀ, ਧੀ ਦਾ ਵਿਆਹ ਧਰਿਆ ਤੇ ਹੁਣ ਤੱਕ ਕੁਝ ਖਰੀਦਿਆ ਜਾਂ ਨਹੀਂ?
ਕੋਈ ਨਾ ਜੀ ਨਾ, ਕੁਛ ਨਹੀਂ, ਅਸੀਂ ਤੇ ਕੁਛ ਨਹੀਂ। ਆ ਵੇਖੋ ਤੁਹਾਡੇ ਸਾਹਮਣੇ ਕੋਈ ਕਿਤੇ।
ਬੱਚੇ ਕੀ ਕੰਮ ਕਰਦੇ ਨੇ?
ਬੱਚਾ ਇੱਕੋ ਬੱਚਾ ਏ।
ਹਾਂਜੀ।
ਤੇ ਉਹ ਵੀ ਨਸ਼ਿਆਂ 'ਚ ਪਿਆ ਏ।
ਜੀ।
ਉਹ ਵੀ ਨਹੀਂ ਕੁਛ ਸਾਨੂੰ ਤੇ ਦਿੰਦਾ ਲੈਂਦਾ ਨਹੀਂ, ਉਹ ਤੇ ਸਾਡੇ ਕੋਲੋਂ ਮੰਗਦਾ।
ਜੀ।
ਤੇ ਅਸੀਂ ਤੇ ਮਾੜਾ ਮੋਟਾ ਆਪਣਾ ਮਾਵਾਂ ਧੀਆਂ ਕੰਮ ਕਰਦੇ ਤੇ ਟਾਈਮ ਪਾਸ ਰੋਟੀ ਦਾ ਕਰਦੇ ਮਸਾਂ।
ਮਾਤਾ ਜੀ, ਕਿੰਨੇ ਸਾਲ ਉਮਰ ਹੈ ਤੇ ਕਿੰਨੇ ਘਰਾਂ ਦਾ ਫਿਰ ਕੰਮ ਕਰਦੇ ਤੁਸੀਂ? ਤੁਹਾਡੀ ਉਮਰ ਕਿੰਨੀ ਹੋ ਗਈ?
ਉਮਰ ਦਾ ਹੁਣ ਪੁੱਤ ਮੈਨੂੰ ਕੀ ਪਤਾ ਉਮਰਾਂ।
ਜੀ ਜੀ। ਕਿੰਨੇ ਘਰਾਂ ਦਾ ਕੰਮ ਕਰਦੇ ਜੀ?
ਹੁਣ ਤਾਂ ਹੁੰਦਾ ਹੀ ਨਹੀਂ ਮੇਰੇ ਕੋਲ ਵੀ, ਹੁਣ ਤਾਂ ਮੇਰੇ ਕੋਲ ਵੀ ਨਹੀਂ ਹੁੰਦਾ।
ਅੱਛਾ ਜੀ। ਜੀ।
ਤੇ ਕੁੜੀ ਵਿਚਾਰੀ ਕਰਦੀ ਆ, ਤੇ ਉਹ ਜਿੰਨਾ ਕਿਤੇ ਦਹੀਂ ਦਿਨੀ 200-400 ਲੈ ਲਓ ਤੇ ਉਹੀ ਦਾਲੇ ਹੋ ਜਾਂਦਾ ਸਾਨੂੰ।
ਜੀ। ਜੀ ਜੀ।
ਮੈਨੂੰ ਤਾਂ
ਇਹ ਅਜਿਹੇ ਹਾਲਾਤਾਂ ਦੇ ਵਿੱਚ ਫਿਰ ਮਾਤਾ ਜੀ ਕੋਈ ਰਿਸ਼ਤੇਦਾਰ ਬੌੜਿਆ?
ਨਾ ਜੀ ਨਾ, ਕੋਈ ਰਿਸ਼ਤੇਦਾਰ ਨਹੀਂ, ਕੋਈ ਮੇਰਾ ਭੈਣ ਨਹੀਂ, ਕੋਈ ਭਰਾ ਨਹੀਂ, ਕੋਈ ਹਾਲਾਤ 'ਚ ਨਹੀਂ ਬੌੜੇ।
ਜੀ।
ਅਜੇ ਤੱਕ ਮੈਂ ਕਿਸੇ ਨੂੰ ਵਿਆਹ ਦਾ ਮੇਰੇ ਕੋਲ ਦੱਸਣ ਨਹੀਂ ਜਾਇਆ ਗਿਆ। ਕੋਈ ਪੈਸਾ ਹੋਵੇ ਤਾਂ ਦੱਸਣ ਜਾਵਾਂ।
ਕਾਰਡ ਛਪਾਏ ਮਾਤਾ?
ਕੁਛ ਨਹੀਂ, ਕੋਈ ਕਾਰਡ ਨਹੀਂ ਛਪਾਇਆ, ਕੁਛ ਨਹੀਂ।
ਜੀ। ਜੀ।
ਤੇ ਇਸ ਤਰ੍ਹਾਂ ਹੀ ਆ ਵੀ ਸੋਚਦੀ ਰਹਿੰਦੀ ਹਾਂ ਵੀ ਚੱਲ ਅੱਜ ਕੋਈ ਪੈਸਾ ਹੋਊ, ਕੱਲ੍ਹ ਹੋਊਗਾ ਤੇ ਮੈਂ ਕਿਸੇ ਭੈਣ ਭਰਾ ਨੂੰ ਦੱਸੂੰਗੀ।
ਜੀ। ਜੀ।
ਤੇ ਹੁਣ ਫੋਨ ਫਾਨ ਕਰਕੇ ਹੀ ਆ ਕਿਸੇ ਨੂੰ ਦੱਸ ਦੂੰਗੀ।
ਜੀ ਜੀ ਜੀ।
ਤੇ ਮੇਰਾ ਤੇ ਬਹੁਤ ਵੀ ਕੋਈ ਚੀਜ਼ ਨਹੀਂ ਸਾਡੇ ਘਰੇ ਹੈਗੀ।
ਜੀ ਜੀ। ਮਾਤਾ ਜੀ, ਤੁਹਾਡੇ ਪਤੀ ਦੀ ਮੌਤ ਨੂੰ ਕਿੰਨਾ ਸਮਾਂ ਹੋ ਗਿਆ ਤੇ ਪਰਿਵਾਰ ਨੂੰ ਫਿਰ ਬੱਚਿਆਂ ਨੂੰ ਤੁਸੀਂ ਪਾਲਿਆ?
ਹਰ ਇੱਕ। ਹਾਂਜੀ,
ਹਾਂਜੀ।
ਪਤੀ ਦੀ ਮੌਤ ਨੂੰ ਤੇ 22-23 ਸਾਲ ਹੋ ਗਿਆ।
ਹਾਂਜੀ।
ਤੇ ਉਦੋਂ ਦਾ ਹੀ ਵੀ ਇਹ ਨਿੱਕੇ ਨਿੱਕੇ ਹੀ ਵਿਚਾਰੇ, ਤੇ ਇਸ ਤਰ੍ਹਾਂ ਹੀ ਮੈਂ ਵਕਤ ਨਾਲ ਹੀ ਪਾਲੇ ਆ ਮਿਹਨਤਾਂ ਕਰ ਕਰਕੇ।
ਜੀ। ਹਾਂਜੀ ਹਾਂਜੀ।
ਹੁਣ ਤੇ ਮੇਰੇ ਕੋਲ ਵੀ ਨਹੀਂ ਹੁੰਦਾ, ਹੁਣ ਮੈਂ ਬਿਮਾਰ ਸ਼ਮਾਰ ਰਹਿੰਦੀ। ਤੇ ਹੁਣ ਇਹ ਧੀ ਧਿਆਣੀ ਆ, ਤੇ ਮੈਨੂੰ ਹਰ ਇੱਕ ਚੀਜ਼ ਦੀ ਮਦਦ ਚਾਹੀਦੀ।
ਹਾਂਜੀ। ਹੈਲੋ ਮਾਤਾ ਜੀ, ਫਿਰ ਕਿਹੋ ਜੀ ਮਦਦ ਜਿਹੜੀ ਆ ਉਹ ਹੋ ਜੇ ਕਿ ਜਿਹੜਾ ਵਿਆਹ ਦੇ ਵਿੱਚ ਜਿਹੜਾ ਵਾ ਜਿਹੜਾ ਸੁੱਖ ਸੁੱਖਾਂ ਦੇ ਨਾਲ ਵਿਆਹ ਹੋ ਜੇ ਮਾਤਾ ਜੀ?
ਮੈਂ ਇਹੋ ਚਾਹੁੰਦੀ ਹਾਂ ਵੀ ਸੁੱਖ ਸੁਖਾਨਾ ਮੇਰੀ ਧੀ ਦਾ ਵਿਆਹ ਹੋ ਜੇ ਤੇ ਹਰ ਤਰ੍ਹਾਂ ਦੀ ਮੈਨੂੰ ਮਦਦ ਦਿੱਤੀ ਜਾਵੇ।
ਜੀ। ਜੀ। ਮਾਤਾ ਜੀ, ਕਦੀ ਸੋਚਿਆ ਸੀ ਕਿ ਧੀ ਦੇ ਵਿਆਹ ਦੇ ਲਈ ਇਸ ਤਰ੍ਹਾਂ ਮੰਗਣ ਦੀ ਲੋੜ ਪੈ ਜੂ?
ਨਾ ਜੀ ਨਾ, ਮੈਂ ਕਦੀ ਨਹੀਂ ਇਹ ਗੱਲ ਸੋਚੀ ਨਹੀਂ ਸੀ ਵੀ ਮੈਨੂੰ ਇਹ ਮੰਗਣਾ ਪੈ ਜਾਊਗਾ।
ਜੀ। ਜੀ। ਜੀ।
ਤੇ ਇਹ ਹੁਣ ਮਹਾਰਾਜ ਨੇ ਜੋ ਮੈਨੂੰ ਕਰਾਇਆ, ਠੀਕ।
ਜੀ। ਭੈਣਾ, ਕਿੰਨੀ ਤਰੀਕ ਨੂੰ ਵਿਆਹ ਜੀ?
22 ਤਰੀਕ ਨੂੰ ਮੇਲ ਤੇ 23 ਨੂੰ ਬਰਾਤ।
ਤੇ ਕੀ ਅਪੀਲ ਕਰਨੀ ਚਾਹੁੰਦੇ ਦਾਨੀ ਸੱਜਣਾ ਨੂੰ ਤੇ ਪਰਿਵਾਰ ਦੇ ਘਰ ਦੇ ਹਾਲਾਤ ਕੀ, ਇਹ ਵੀ ਜ਼ਰੂਰ ਦੱਸਿਓ।
ਵੀਰ ਜੀ, ਵੀਰ ਸਾਡਾ ਨਸ਼ੇ ਪੱਤੇ ਬੜੇ ਕਰਦਾ।
ਅੱਛਾ ਜੀ।
ਮੈਂ ਕਰਦੀ ਪੰਜਾਂ ਘਰਾਂ ਦਾ ਕੰਮ।
ਜੀ।
ਮੈਂ ਜਿਹੜਾ ਹੀ ਪੈਸਾ ਲਿਆਉਂਦੀ ਆ, ਉਹ ਰਾਹ ਚੋਂ ਪਹਿਲਾਂ ਹੀ ਘੇਰ ਲੈਂਦਾ।
ਜੀ।
ਜੇ ਵੇਖ ਲੈਂਦਾ ਫਿਰ ਮਗਰ ਲੱਗ ਜਾਂਦਾ, ਮੈਨੂੰ ਪੈਸੇ ਹੁਣੇ ਦਿਓ।
ਅੱਛਾ ਜੀ।
ਹਾਂਜੀ, ਫਿਰ ਉਹ ਮਾਤਾ ਦੇ ਦਿੰਦੀ ਨੇ।
ਜੀ।
ਜਦੋਂ ਹੁੰਦੇ ਆ ਉਦੋਂ ਮਾਤਾ ਜ਼ਰੂਰ ਦਿੰਦੀ ਉਹਨੂੰ।
ਕਿੰਨੇ ਭੈਣ ਭਰਾ ਜੀ ਭੈਣਾਂ ਤੁਸੀਂ?
ਅਸੀਂ ਚਾਰ ਭੈਣ ਭਰਾ, ਦੋ ਭੈਣਾਂ ਆਈਆਂ, ਦੋ ਭੈਣਾਂ ਆਈਆਂ, ਮੈਂ ਰਹਿ ਗਈ ਵਿਆਹਣਾ।
ਕਿੰਨੇ ਵਿਆਹੇ ਤੇ ਕਿੰਨੇ ਵਿਆਹੁਣ ਵਾਲੇ ਜੀ? ਅੱਛਾ ਜੀ। ਜੀ ਜੀ, ਤੁਸੀਂ ਵਿਆਹੁਣ ਵਾਲੇ?
ਹਾਂਜੀ।
ਤੇ ਭੈਣਾਂ, ਜਿਹੜੇ ਸਮੇਂ-ਸਮੇਂ ਤੇ ਬਾਂਹ ਫੜਦੇ ਨੇ ਲੋੜਵੰਦਾਂ ਦੀ, ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ? ਕੀ ਮਦਦ ਤੁਹਾਡੀ ਵਿਆਹ ਦੇ ਦੌਰਾਨ ਹੋ ਜੇ?
ਮੈਂ ਤੇ ਵੀਰ ਜੀ ਹੱਥ ਜੋੜ ਕੇ ਆਨੀ ਆ ਵੀ ਮੈਂ ਇਸ ਘਰ 'ਚ ਵਧੀਆ ਹੋਣਾ।
ਜੀ।
ਤੁਸੀਂ ਵੇਖ ਸਕਦੇ ਹੋ ਕਿ ਮਨ ਜਿਹੜਾ ਭਾਵੁਕ ਹੈ ਭੈਣ ਦਾ। ਪਿੰਡ ਵਾਸੀ ਮੌਜੂਦ ਨੇ, ਵੀਰ ਮੌਜੂਦ ਆ, ਗੱਲਬਾਤ ਕਰਕੇ ਜਾਣਦੇ ਆ ਕਿ ਪਰਿਵਾਰ ਦੇ ਹਾਲਾਤ ਆ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਤੇ ਉਹਨਾਂ ਕੋਲ ਬੋਲਿਆ ਨਹੀਂ ਜਾ ਰਿਹਾ ਕੈਮਰੇ ਦੇ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕੀ ਹਾਲਾਤ ਨੇ ਇਹਨਾਂ ਦੇ ਪਰਿਵਾਰ ਦੇ, ਕਿਵੇਂ ਦੀ ਮਦਦ ਹੋਣੀ ਚਾਹੀਦੀ ਹੈ ਜੀ?
ਹਾਲਾਤ ਤੇ ਵੀਰ ਜੀ ਇਹਨਾਂ ਦੇ ਬਹੁਤ ਜ਼ਿਆਦਾ ਮਾੜੇ ਨੇ। ਮੇਰੀ ਤਾਂ ਅਪੀਲ ਬੇਨਤੀ ਇਹੋ ਹੀ ਆ ਸਾਧ ਸੰਗਤ ਗਾੜੀ, ਗੁਰੂ ਪਿਆਰਿਆਂ ਗਾੜੀ, ਕਿ ਇਹਨਾਂ ਦੇ ਵਿਚਾਰਿਆਂ ਦੇ ਘਰੇ ਨਾ ਤੇ ਕਾਰਡ ਛਪਾਉਣ ਨੂੰ ਆ ਪੈਸਾ। ਵਿਚਾਰੀ ਮਾਂ ਦੱਸਣ ਡਈ ਆ ਕਿ ਮੈਂ ਬਿਮਾਰ ਹੋ ਜਾ ਤੇ ਇੱਕ ਇੱਕ ਦਿਨ ਦਵਾਈ ਲਿਆਉਣੀ ਤੇ ਇੱਕ ਦਿਨ ਇਸ ਤਰ੍ਹਾਂ ਹੀ ਲੰਘ ਜਾਂਦਾ ਹੈ। ਤੇ ਹਾਲਾਤਾਂ ਦੇ ਵੱਲੇ ਜਾਣੀਏ ਤੇ ਫਿਰ ਤੇ ਬਾਈ ਜੀ ਬਹੁਤ ਜ਼ਿਆਦਾ ਹੀ ਇਹਨਾਂ ਦੇ ਹਾਲਾਤ ਜਿਹੜੇ ਗੰਭੀਰ ਨੇ, ਬਹੁਤ ਜ਼ਿਆਦਾ ਮਾੜੇ ਨੇ।
ਜੀ।
ਤੇ ਬੇਨਤੀ ਮੇਰੀ ਤੇ ਹੱਥ ਜੋੜ ਕੇ ਇਹੋ ਹੀ ਆ ਕਿ ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿੰਨੇ ਵੀ ਦਾਨੀ ਸੱਜਣ ਨੇ, ਸਾਰਿਆਂ ਦੇ ਚਰਨਾਂ 'ਚ ਇਹੋ ਬੇਨਤੀ ਹੈ ਕਿ ਵੱਧ ਤੋਂ ਵੱਧ ਇਸ ਪਰਿਵਾਰ ਦੀ ਸਹਾਇਤਾ ਕਰਕੇ ਤੇ ਇਸ ਬੇਟੀ ਦੇ ਜਿਹੜੇ ਆਨੰਦ ਕਾਰਜ ਨੇ ਗੁਰੂ ਸਾਹਿਬ ਦੇ ਓਟ ਆਸਰੇ ਦੇ ਨਾਲ ਵਧੀਆ ਵਧੀਆ ਹੋ ਜਾਣ। ਸਾਧ ਸੰਗਤ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੇ ਤੇ ਵੱਧ ਤੋਂ ਵੱਧ ਯੋਗਦਾਨ ਪਾ ਕੇ ਤੇ ਜਿਹੜੇ ਇਸ ਬੇਟੀ ਦੇ ਕਾਰਜ ਨੇ ਰਾਸ ਆ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੋ ਬਿਲਕੁਲ ਮਾਤਾ ਜੀ ਨੇ ਵੀ ਦੱਸਿਆ ਹੈ ਤੇ ਭੈਣ ਨੇ ਵੀ ਦੱਸਿਆ ਹੈ ਕਿ ਜਿਹੜਾ ਉਹਨਾਂ ਦਾ ਵੀਰ ਹੈ, ਮਾਤਾ ਜੀ ਦਾ ਜਿਹੜਾ ਪੁੱਤਰ ਹੈ, ਉਹ ਨਸ਼ੇੜੀ ਹੈ ਤੇ ਉਹਨਾਂ ਦੇ ਕੋਲੋਂ ਪੈਸੇ ਮੰਗਦਾ ਹੈ ਘਰ ਜਦੋਂ ਆਉਂਦਾ ਹੈ ਅਤੇ ਜ਼ਬਰਦਸਤੀ ਇਹਨਾਂ ਦੇ ਕੋਲੋਂ ਪੈਸੇ ਮੰਗਦਾ ਨਸ਼ਾ ਕਰਨ ਵਾਸਤੇ। ਤਾਂ ਭਰੇ ਮਨ ਦੇ ਨਾਲ ਉਹਨਾਂ ਨੇ ਇੱਕ ਗੁਹਾਰ ਲਗਾਈ ਹੈ ਦਾਨੀ ਵੀਰਾਂ ਨੂੰ ਕਿ ਤੁਸੀਂ ਇੱਥੇ ਪਹੁੰਚ ਕੇ ਜਿਹੜਾ ਚਾਟੀਵਿੰਡ ਪਿੰਡ ਅੰਮ੍ਰਿਤਸਰ ਦਾ, ਅਸੀਂ ਨੰਬਰ ਸਾਂਝਾ ਕਰਦੇ ਹਾਂ ਤੁਹਾਡੇ ਨਾਲ, ਜਰੂਰ ਸੰਪਰਕ ਕਰਿਓ। 6285932407। ਇੱਕ ਵਾਰ ਫਿਰ ਬੋਲਦਾ, 6285932407 ਪਰਿਵਾਰ ਦਾ ਨੰਬਰ ਹੈ। ਤੁਸੀਂ ਵੀ ਬਣੇ ਰਹੋ ਸਾਡੇ ਨਾਲ, ਜਰੂਰ ਮਦਦ ਕਰਿਓ ਜੀ ਇਹਨਾਂ ਦੀ। ਜੇ ਮਦਦ ਨਹੀਂ ਕਰ ਸਕਦੇ, ਅੰਗੂਠੇ ਨਾਲ ਸ਼ੇਅਰ ਜਰੂਰ ਕਰਿਓ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, ਤਰਨਤਾਰਨ।